ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਿਧਾਨ ਸਭਾ ਹਲਕਾ ਖੇਮਕਰਨ ਦੇ ਵਿੱਚ ਸਰਦਾਰ ਦਲਬੀਰ ਸਿੰਘ ਅਲਗੋਂ ਦੀ ਅਗਵਾਈ ਹੇਠ ਅੱਜ ਹਲਕਾ ਖੇਮਕਰਨ ਦੇ ਅਧੀਨ ਆਉਂਦਾ ਪਿੰਡ ਵਾਂ ਤਾਰਾ ਸਿੰਘ ਵਿਖੇ ਸਾਬਕਾ ਸਰਪੰਚ ਕਸ਼ਮੀਰ ਸਿੰਘ ਦੀ ਗ੍ਰਹਿ ਵਿਖੇ ਭਾਰਤੀ ਜਨਤਾ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਸਰਦਾਰ ਦਲਬੀਰ ਸਿੰਘ ਅਲਗੋਂ ਦੀ ਪ੍ਰੇਰਣਾ ਸਦਕਾ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਅੱਜ ਸਾਬਕਾ ਸਰਪੰਚ ਕਸ਼ਮੀਰ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਰਤੀ ਜਨਤਾ ਪਾਰਟੀ ਵਿੱਚ ਹੋਏ ਸ਼ਾਮਿਲ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਅਤੇ ਸਰਦਾਰ ਦਲਬੀਰ ਸਿੰਘ ਅਲਗੋਂ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ ਅਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਇੱਕੋ ਇੱਕ ਪਾਰਟੀ ਹੀ ਹੈ ਜੋ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕਦੀ ਹੈ। ਅਖੀਰ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਜੋ ਸਕੀਮਾਂ ਆ ਰਹੀਆਂ ਹਨ, ਉਹਨਾਂ ਤੋਂ ਜਾਣੂ ਕਰਵਾਇਆ। ਵੇਖੋ ਖੇਮਕਰਨ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਬਹੁਤ ਹੀ ਸਤਿਕਾਰਯੋਗ ਬੁਲਾਰਿਆਂ ਨੇ, ਡਾਕਟਰ ਸਾਹਿਬ ਨੇ, ਸਰਦਾਰ ਹਰਪ੍ਰੀਤ ਸਿੰਘ ਨੇ, ਸਤਿਕਾਰਯੋਗ ਸਰਦਾਰ ਦਲਬੀਰ ਸਿੰਘ ਅਲਗੋਂ ਨੇ ਜਿੱਥੇ ਪਾਰਟੀ ਦੀਆਂ ਰੀਤੀਆਂ ਨੀਤੀਆਂ ਬਾਰੇ ਗੱਲ ਕੀਤੀ ਡਾਕਟਰ ਰਿਤੇਸ਼ ਚੋਪੜਾ ਜੀ ਨੇ, ਉੱਥੇ ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ ਜੀ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਕਿ ਹਰੇਕ ਘੜੀ ਦੇ ਵਿੱਚ, ਹਰੇਕ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਸਮੁੱਚੀ ਪਾਰਟੀ ਖੜੀ ਹੈ। ਅੱਜ ਮੈਂ ਵਧਾਈ ਦਿੰਦਾ ਕਿ ਤੁਸੀਂ ਸਾਰੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਹੋ।
ਇੱਕ ਵਾਰੀ ਗੱਜ ਕੇ ਬੁਲਾਈਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੱਲ ਇਹ ਆ, ਪਾਰਟੀ ਦੀਆਂ ਰੀਤੀਆਂ ਨੀਤੀਆਂ ਬੜੇ ਵੇਰਵੇ ਸਹਿਤ ਸਾਰੀ ਦੱਸ ਗਏ, ਹਰਦੇਸ਼ ਨੇ ਦੱਸੀਆਂ, ਸਿੰਧ ਬਾਦ ਜੇ ਕੋਈ ਥੋੜ੍ਹੀ ਬਹੁਤੀ ਉਹ ਪ੍ਰਧਾਨ ਜੀ ਵੀ ਦੱਸਣਗੇ। ਸੋ ਮੈਂ ਤੇ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਵਾਂ ਕਿ ਮੈਂ ਤੁਹਾਡੇ ਚੋਂ ਹੀ ਉੱਠਿਆ ਵਾਂ, ਇੱਥੋਂ ਹੀ ਆ। ਕਸ਼ਮੀਰ ਤੋਂ ਹੋਰ ਕੋਈ ਬੰਦਾ ਹੋਊਗਾ, ਉਹਨੂੰ ਕਿੱਥੋਂ ਲੱਭਾਂਗੇ, ਕਰਾਂਗੇ। ਵੇਖੋ, ਮੇਰੀਆਂ ਸਾਂਝਾਂ ਨੇ, ਮੈਨੂੰ ਲੱਗਦਾ ਮੇਰੀਆਂ ਪਿੰਡ ਪਿੰਡ ਤੇ ਰਿਸ਼ਤੇਦਾਰੀਆਂ, ਕੋਈ ਐਸਾ ਪਿੰਡ ਹੀ ਹੈ ਨਹੀਂਗਾ। ਇੱਕ ਸਾਡਾ ਛੱਬ ਹੋਇਆ ਤੇ ਦਿਲਬਾਗ ਸਿੰਘ ਹੋਇਆ ਤੇ ਮੈਂ ਹੋਇਆ ਤੇ ਮਾਮੇ ਪੰਜਾਬ ਹੋਣੀਂ ਹੋਏ ਤੇ ਕਲਸੀ ਵਾਲੇ ਹੋਏ, ਮੈਨੂੰ ਲੱਗਦਾ ਇਹਨਾਂ ਦੇ ਸਾਰਾ ਜ਼ਿਲ੍ਹਾ ਹੀ ਮੱਲਿਆ ਵਾ ਤਰਨਤਾਰਨ, ਜਿਹੜੇ ਪਿੰਡ ਚ ਆਖੀਦਾ ਉੱਥੇ ਆਖ ਦਿੰਦੇ ਸਾਡੀ ਰਿਸ਼ਤੇਦਾਰੀ ਆ। ਤੇ ਉਹ ਗੱਲ ਆ, ਮਾਮੇ ਗੁਲਾਬ ਸਿੰਘ ਹੋਣੀਂ ਆ, ਮਾਮੇ ਕਸ਼ਮੀਰ ਸਿੰਘ ਹੋਣੀਂ ਆ, ਜਦੋਂ ਮਰਜ਼ੀ ਇਹ ਤੁਹਾਡੇ ਸਮੇਤ ਤੁਹਾਡੇ ਮੇਰੀ ਜਿੰਨੀ ਸਾਂਝ ਮਾਮੇ ਕਸ਼ਮੀਰ ਸਿੰਘ ਹੋਣਾਂ ਨਾਲ, ਪੰਜਾਬ ਗੁਲਾਬ ਸਿੰਘ ਹੋਣਾਂ ਨਾਲ, ਉਨੀ ਤੁਹਾਡੇ ਨਾਲ ਵੀ ਆ। ਤੁਸੀਂ
ਦਲਬੀਰ ਸਿੰਘ ਜੀ ਤੇ ਇਹਨਾਂ ਨਾਲ ਪਹੁੰਚੇ ਹੋਏ ਸਰਪੰਚ, ਪੰਚ, ਬੀਜੇਪੀ ਦੀ ਰੀੜ੍ਹ ਦੀ ਹੱਡੀ, ਜਿਹੜੇ ਵੀ ਵਰਕਰ ਨਾਲ ਪਹੁੰਚੇ ਨੇ, ਧੰਨਵਾਦ ਉਹਨਾਂ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਨੂੰ ਮੁਬਾਰਕ ਦਿੰਦਾ ਹਾਂ ਕਿ ਸਾਨੂੰ ਤੁਸੀਂ ਇੱਕ ਹੀਰਾ ਦੇ ਦਿੱਤਾ ਹੈ। ਜਿੱਦਣ ਦਾ ਸਰਦਾਰ ਦਲਬੀਰ ਸਿੰਘ ਜੀ ਸਾਡੇ ਹਲਕੇ ਵਿੱਚ ਆਏ ਨੇ, ਗੁਰੂ ਦੀ ਕਿਰਪਾ ਹੈ, ਬਹੁਤ ਵੱਡਾ ਉਤਸ਼ਾਹ ਮਿਲ ਰਿਹਾ ਇਹਨਾਂ ਨੂੰ ਹਰ ਪਿੰਡ ਚੋਂ ਹੀ, ਹਰ ਥਾਂ ਤੋਂ ਹੀ, ਕਿਉਂਕਿ ਇਹ ਪਰਿਵਾਰ ਮਿਹਨਤੀ ਆ, ਕਿਸੇ ਨਾਲ ਦਗਾ ਨਹੀਂ ਕੀਤਾ, ਬੇਦਾਗ ਪਰਿਵਾਰ ਜਿਹੜਾ ਏ ਉਹ ਸਾਨੂੰ ਤੁਹਾਂ ਦਿੱਤਾ ਏ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਚੀਜ਼ ਦੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਮੁਬਾਰਕਾਂ ਦਿੰਦੇ ਹਾਂ, ਜਿਨ੍ਹਾਂ ਨੇ ਸਾਨੂੰ ਵਧੀਆ ਨੁਮਾਇੰਦਾ ਦਿੱਤਾ ਏ। ਬਾਕੀ ਪਰਿਵਾਰ ਜੀ ਨੂੰ ਪਤਾ ਏ ਕਿ ਪ੍ਰਧਾਨ ਸਾਹਿਬ ਵੀ ਬੜੇ ਮਿਹਨਤੀ ਨੇ, ਇਹ ਰਾਤ ਵੀ ਨਹੀਂ ਸੌਂਦੇ, ਦਿਨ ਰਾਤ ਇਹਨਾਂ ਇੱਕ ਕੀਤੀ ਆ। ਤੇ ਦਲਬੀਰ ਸਿੰਘ ਨੂੰ ਵੀ ਇਹਨਾਂ ਦੀ ਸਿੱਖਿਆ ਲੈਣੀ ਚਾਹੀਦੀ ਹੈ, ਜਿੱਦਾਂ ਇਹ ਮਿਹਨਤ ਕਰਦੇ, ਇਹ ਤੋਂ ਵੱਧ ਆਪਾਂ ਮਿਹਨਤ ਕਰੀਏ, ਕਿਉਂਕਿ ਜੇ ਆਪਾਂ ਵੱਧ ਕਰਾਂਗੇ ਤੇ ਆਪਣੀ ਇਤਿਹਾਸਕ ਜਿੱਤ ਹੋਵੇ ਹਲਕੇ 'ਚ।
ਹਾਂਜੀ ਪ੍ਰਧਾਨ ਜੀ, ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਪਿੰਡ ਵਾਂ ਵਿਖੇ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਪਰਿਵਾਰ ਸ਼ਾਮਲ ਹੋਏ ਤੇ ਕਿੰਨੇ ਪਰਿਵਾਰ ਸ਼ਾਮਲ ਹੋਏ ਆ?
ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਪਾਰਟੀ ਦੇ ਸੀਨੀਅਰ ਆਗੂ, ਜਿਸ ਦਿਨ ਦੇ ਵੀ ਸਰਦਾਰ ਦਲਬੀਰ ਸਿੰਘ ਅਲਗੋਂ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਬਣੇ ਤੇ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ ਮਹਿਸੂਸ ਕਰ ਰਹੀ ਹੈ ਕਿ ਸਾਡਾ ਭਰਾ ਇੱਕ ਦਿਨ ਵੀ ਕਿਤੇ ਘਰ ਨਹੀਂ ਬੈਠਾ, ਲਗਾਤਾਰ ਹਲਕਾ ਖੇਮਕਰਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਮੋਹਤਬਰ ਪੰਚ, ਸਰਪੰਚ, ਸਾਬਕਾ ਮੈਂਬਰ ਜਿਹੜੇ ਇਹਨਾਂ ਦੇ ਪਿਆਰ ਨੂੰ ਦੇਖਦੇ ਆ, ਇਹਨਾਂ ਦੀ ਹਰਮਨ ਪਿਆਰਤਾ ਨੂੰ ਦੇਖਦੇ ਆ, ਲਗਾਤਾਰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਰਹੇ ਨੇ। ਇਸੇ ਲੜੀ ਦੇ ਤਹਿਤ ਅੱਜ ਪਿੰਡ ਵਾਂ ਦੇ ਵਿੱਚ ਸਰਦਾਰ ਦਲਬੀਰ ਸਿੰਘ ਅਲਗੋਂ ਦੀ ਪ੍ਰੇਰਣਾ ਸਦਕਾ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਦੇਵ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਤੇ ਇਹਨਾਂ ਦੇ ਸਮੁੱਚੇ ਸਾਥੀ ਅੱਜ ਸਰਦਾਰ ਦਲਬੀਰ ਸਿੰਘ ਅਲਗੋਂ ਦੀ ਪ੍ਰੇਰਣਾ ਸਦਕਾ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਨੇ। ਮੈਂ ਆਪਣੇ ਸਮੁੱਚੇ ਜ਼ਿਲ੍ਹੇ ਵੱਲੋਂ, ਸਮੁੱਚੀ ਪੰਜਾਬ ਦੀ ਲੀਡਰਸ਼ਿਪ ਵੱਲੋਂ ਅੱਜ ਇਸ ਨਗਰ ਦੇ ਮੋਹਤਬਰ ਵੀਰਾਂ ਨੂੰ ਵਿਸ਼ਵਾਸ ਦਿਵਾਉਣਾ, ਬਜ਼ੁਰਗਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸਮੁੱਚੀ ਲੀਡਰਸ਼ਿਪ ਵੱਲੋਂ ਤੁਹਾਡਾ ਧੰਨਵਾਦ, ਇਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਮਾਣ ਸਤਿਕਾਰ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਤੁਸੀਂ ਚੰਦ ਦਿਨਾਂ 'ਚ ਵੇਖੋਗੇ ਕਿ ਇਸ ਹਲਕੇ ਦੇ ਵਿੱਚ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਦੇ ਕੇ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਪਿਆਰ ਕਰਨ ਵਾਲੇ ਵਰਕਰਾਂ ਨੂੰ ਨਵਾਜਿਆ।